Asian Games ਦੇ ਵਿੱਚ ਭਾਰਤ ਦੇ ਝੋਲੀ 6ਵਾਂ ਗੋਲਡ ਪੈ ਗਿਆ ਹੈ। ਸਾਨੀਆ ਸਾਕੇਤ ਦੀ ਜੋੜੀ ਨੇ ਮਿਕਸ ਡਬਲ ਦੇ ਵਿੱਚ ਸੋਨ ਤਗਮਾ ਜਿੱਤਿਆ। 6-4, 6-3 ਦੇ ਫਰਕ ਦੇ ਨਾਲ ਚੀਨ ਦੀ ਜੋੜੀ ਨੂੰ ਹਰਾਇਆ ਹੈ। ਸਾਨੀਆ ਮਿਰਜ਼ਾ ਅਤੇ ਸਾਕੇਤ ਦੀ ਜੋੜੀ ਨੇ ਭਾਰਤ ਦੀ ਝੋਲੀ 6ਵਾਂ ਗੋਲਡ ਪੈ ਗਿਆ ਤੇ ਇਸ ਦੇ ਨਾਲ ਭਾਰਤ ਦੇ ਕੁੱਲ ਤਗਮੇ 42 ਹੋ ਗਏ ਨੇ। ਇਸ ਦੇ ਵਿੱਚੋਂ 6 ਗੋਲਡ ਮੈਡਲ ਨੇ, 7 ਚਾਂਦੀ ਦੇ ਤਗਮੇ ਅਤੇ ਬਾਕੀ ਕਾਂਸੀ ਦੇ ਤਗਮਿਆਂ ਦੇ ਨਾਲ ਭਾਰਤ ਦੇ ਕੁੱਲ 42 ਤਗਮੇ ਹੋ ਗਏ ਨੇ। ਮਿਕਸ ਡਬਲਜ਼ ਟੈਨਿਸ ਇਵੈਂਟ ਵਿੱਚ ਗੋਲਡ ਮੈਡਲ ਭਾਰਤੀ ਟੀਮ ਨੂੰ ਮਿਲਿਆ। ਸਾਨੀਆ ਸਾਕੇਤ ਦੀ ਜੋੜੀ ਨੇ ਗੋਲਡ ਮੈਡਲ ਜਿੱਤਿਆ। 6-4 ਤੇ 6-3 ਦੇ ਫਰਕ ਨਾਲ ਚੀਨ ਦੀ ਜੋੜੀ ਨੂੰ ਹਰਾਇਆ। ਸਾਨੀਆ ਸਾਕੇਤ ਦੀ ਜੋੜੀ ਨੇ ਪਹਿਲੇ ਸੈੱਟ ਦੇ ਵਿੱਚ ਆਸਾਨੀ ਨਾਲ ਜਿੱਤ ਹਾਸਲ ਕੀਤੀ। ਸਾਨੀਆ ਸਾਕੇਤ ਦੀ ਜੋੜੀ ਨੇ ਦੂਸਰੇ ਸੈੱਟ ਦੇ ਵਿੱਚ ਥੋੜੀ ਜੱਦੋ-ਜਹਿਦ ਜ਼ਰੂਰ ਕਰਨੀ ਪਈ, ਪਰ ਭਾਰਤ ਦੇ ਹੱਥ ਗੋਲਡ ਜ਼ਰੂਰ ਲੱਗ ਗਿਆ। ਇੱਕ ਹੋਰ ਗੋਲਡ ਭਾਰਤ ਦੀ ਝੋਲੀ ਪਿਆ ਹੈ। ਭਾਰਤ ਦੇ ਕੋਲ 6 ਸੋਨ ਤਗਮੇ ਹੋ ਗਏ ਨੇ। 17ਵੀਆਂ ਏਸ਼ੀਅਨ ਖੇਡਾਂ ਦੇ ਵਿੱਚ ਸਾਨੀਆ ਸਾਕੇਤ ਦੀ ਜੋੜੀ ਨੂੰ ਗੋਲਡ ਮੈਡਲ ਹਾਸਲ ਹੋਇਆ ਹੈ। ਇਸ ਤੋਂ ਪਹਿਲਾਂ ਡਿਸਕਸ ਥਰੋ ਦੇ ਵਿੱਚ ਸੀਮਾ ਪੂਨੀਆ ਨੇ ਗੋਲਡ ਜਿੱਤਿਆ ਤੇ ਹੁਣ ਸਾਨੀਆ ਸਾਕੇਤ ਦੀ ਜੋੜੀ ਨੇ ਇੱਕ ਹੋਰ ਗੋਲਡ ਭਾਰਤ ਦੀ ਝੋਲੀ ਪਾ ਦਿੱਤਾ ਹੈ। ਭਾਰਤ ਕੋਲ 6 ਸੋਨ ਤਗਮੇ ਹੋ ਗਏ ਨੇ। ਕੁੱਲ 42 ਤਗਮੇ ਹੁਣ ਤੱਕ ਭਾਰਤ ਦੀ ਝੋਲੀ ਪਏ ਨੇ।